ਇੱਕ ਢਾਂਚਾ ਖਾਲਸੇ ਦੇ ਰਾਜ ਦੇ ਉੱਤੇ ਢਾਂਚਾ ਨਹੀਂ ਖੜਾ ਹੁੰਦਾ, ਓਨਾ ਚਿਰ ਇਹ ਡਰੱਗ ਦੀ ਪ੍ਰੋਬਲਮ ਸਿੰਪਟਮ ਵਜੋਂ ਉੱਭਰਦੀ ਰਹੂਗੀ। ਡਰੱਗ ਇਕੱਲੇ ਦੀ ਪ੍ਰੋਬਲਮ ਨਹੀਂ ਹੈਗੀ, ਹਰ ਪ੍ਰੋਬਲਮ। ਹੁਣ ਪਤਿਤ ਪੁਣੇ ਦੀ ਪ੍ਰੋਬਲਮ ਹੈ। ਹੁਣ ਕੋਈ ਤੇ ਕਹਿ ਸਕਦਾ ਵੀ ਭਾਈ ਦੇਖੋ ਕਿਹੜਾ ਕੋਈ ਤੁਹਾਡੇ ਜ਼ਬਰਦਸਤੀ ਕੇਸ ਕੱਟਦਾ। ਇਹ ਗੱਲ ਜਾਇਜ਼ ਹੈ ਸੁਣਨ ਨੂੰ, ਪਰ ਰਿਐਲਿਟੀ ਇਹ ਹੈ ਵੀ ਜਦੋਂ ਕੌਮਾਂ 'ਚ ਸੈਲਫ ਹੇਟ ਦੀ ਭਾਵਨਾ ਆਉਂਦੀ ਹੈ, ਇਨਫੀਰੀਅਰਿਟੀ ਕੰਪਲੈਕਸ ਆ ਜਾਂਦਾ ਹੈ, ਉਹਨਾਂ ਕੌਮਾਂ ਦੇ ਇਨਫੀਰੀਅਰਿਟੀ ਕੰਪਲੈਕਸ ਨੂੰ ਇਹ ਕਹਿ ਕੇ ਨਹੀਂ ਟਾਲਿਆ ਜਾ ਸਕਦਾ ਵੀ ਕੌਣ ਤੁਹਾਡੀ ਜ਼ਬਰਦਸਤੀ ਕੱਟ ਜਾਂਦਾ ਕੇਸ। ਇਨਫੀਰੀਅਰਿਟੀ ਕੰਪਲੈਕਸ ਕੀ ਆ? ਮੀਡੀਆ ਕੋਲ ਇੱਕ ਪੋਰਟਰੇ ਕਰਨ ਦੀ ਪਾਵਰ ਹੈਗੀ ਹੈ ਵੀ ਬੰਦਾ ਸੋਹਣਾ ਕੌਣ ਹੈ ਤੇ ਮਾੜਾ ਕੌਣ ਹੈ। ਇਹ ਮੀਡੀਆ ਨੇ ਦੁਨੀਆ ਭਰ ਦੇ ਵਿੱਚ ਇਹ ਵਾਪਰਿਆ। ਪਹਿਲਾਂ ਬਲੂ ਆਈਜ਼, ਗੋਰਾ ਰੰਗ, ਯੂਰਪੀਅਨ ਬਿਊਟੀ ਸਟੈਂਡਰਡਸ ਤੈਅ ਕੀਤੇ ਗਏ।
ਇਹ ਤੁਹਾਡੇ ਮਨ ਦੀ ਗੱਲ ਹੈ ਕਿ ਕੋਈ ਮੀਡੀਆ ਜਾਂ ਪੋਰਟਰੇਟ ਕਰ ਸਕਦਾ ਕਿਸੇ ਨੂੰ। ਅਗਰ ਅਮਰੀਕਾ 'ਚ ਕੋਈ ਸਿੱਖ ਬ੍ਰਾਂਡ ਐਂਬੈਸਡਰ ਬਣ ਸਕਦਾ ਹੈ ਕਿਸੇ ਵੱਡੇ ਬ੍ਰਾਂਡ ਦਾ, ਤੇ ਹਰ ਜਗ੍ਹਾ ਹੀ ਬਣ ਸਕਦਾ ਹੈ।
ਨਹੀਂ, ਉਹ ਤੇ ਅੱਜ ਵਾਪਰਿਆ ਨਾ ਅਮਰੀਕਾ ਦੇ ਵਿੱਚ। ਅਮਰੀਕਾ ਦੇ ਵਿੱਚ ਅੱਜ ਵਾਪਰਿਆ, ਉਹਦੀ ਰਿਐਲਿਟੀ ਵੇਖੋ ਤੁਸੀਂ ਪਿੱਛੇ ਜਾ ਕੇ।
ਆਪਣਾ ਮਕਸਦ ਖਾਲਿਸਤਾਨ ਹੈ ਜਾਂ ਕੁਝ ਹੋਰ ਹੈ? ਉਥੋਂ
ਨਹੀਂ, ਆਪਣਾ ਮਕਸਦ ਸਾਰਾ ਕੁਝ ਕਰਨਾ ਤੇ ਉਹਦਾ ਅਲਟੀਮੇਟ ਗੋਲ ਖਾਲਿਸਤਾਨ ਹੈ। ਆਪਾਂ ਇਹਨੂੰ ਇੱਕ ਗੱਲ ਨੂੰ ਇਦਾਂ ਪੋਰਟਰੇ ਕਰੀਏ, ਖਾਲਿਸਤਾਨ ਸਾਡੀ ਮੰਜ਼ਿਲ ਹੈ, ਰਸਤੇ 'ਚ ਸਾਡਾ ਸਾਰਾ ਸੰਘਰਸ਼ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਖਾਲਿਸਤਾਨ ਬਣਾਉਣਾ ਵਾ ਤੇ ਉਹਦੇ ਜੇ ਆਪਾਂ ਡਰੱਗ ਦੀ ਪ੍ਰੋਬਲਮ ਦੀ ਗੱਲ ਕਰ ਰਹੇ ਤੇ ਜਿਹੜਾ ਬੰਦਾ ਡਰੱਗ ਦੀ ਪ੍ਰੋਬਲਮ ਦੀ ਗੱਲ ਕਰੂਗਾ ਉਹ ਖਾਲਿਸਤਾਨ ਦੀ ਗੱਲ ਨਹੀਂ ਕਰ ਸਕਦਾ। Khalistan is the ultimate solution to every problem we have right now, ਔਰ ਇਹਦੇ ਲਈ ਆਪਾਂ ਓਪਨ ਹੈ ਡਿਸਕਸ਼ਨ ਵਾਸਤੇ।
Do you think it is so easy?
ਨਹੀਂ, ਮੈਂ ਕਦੋਂ ਕਿਹਾ ਈਜ਼ੀ ਹੈ?
ਅਗਰ ਇੰਨਾ ਆਸਾਨ ਹੁੰਦਾ ਖਾਲਿਸਤਾਨ, ਤੇ ਤੁਸੀਂ ਕੀ ਸੋਚਦੇ ਹੋ ਕਿ ਜਰਨੈਲ ਸਿੰਘ ਭਿੰਡਰਾਂਵਾਲੇ, ਬੱਬਰ ਖਾਲਸਾ, ਕਮਾਂਡੋ ਫੋਰਸ, ਖਾਲਿਸਤਾਨ ਜਿੰਦਾ ਫੋਰਸ, ਇਹ ਲੋਕਾਂ ਨੇ ਇੰਨਾ ਐਫਰਟ ਕੀਤਾ ਤੇ ਉਸ ਐਫਰਟ ਤੋਂ ਜ਼ਿਆਦਾ ਤੁਹਾਡਾ ਕੱਲਿਆਂ ਦਾ ਐਫਰਟ ਜ਼ਿਆਦਾ ਹੋ ਜਾਊਗਾ?
ਇਹ ਤੇ ਕਲੇਮ ਕਰਨ ਵਾਲੀ ਗੱਲ ਹੈ ਨਾ, ਕੋਈ ਬੰਦਾ ਕਹਿ ਰਿਹਾ ਵੀ ਮੈਂ ਕੀਤਾ, ਮੈਂ ਕਲੇਮ ਕਰ ਰਿਹਾ ਹੋਵਾਂ। ਮੈਂ ਗੱਲ ਕਰ ਰਿਹਾ ਹਰ ਮੂਵਮੈਂਟ ਦੀ ਇੱਕ ਕੰਟੀਨਿਊਟੀ ਹੁੰਦੀ ਹੈ। ਸੰਤਾਲੀ ਦੇ ਵਿੱਚ ਸੋ ਕਾਲਡ ਫਰੀਡਮ ਮਿਲੀ ਹੈ, ਤੀਹ ਤੋਂ ਪਹਿਲਾਂ ਪਹਿਲਾਂ ਗਦਰ ਮੂਵਮੈਂਟ ਜਿਹੜੀ ਸੀ ਉਹ ਖਤਮ ਹੋ ਗਈ ਹੈ। ਸੋ ਪ੍ਰੋਬਲਮ ਇਹ ਹੈ, ਉੱਨੀ ਸੌ ਇਕੱਤੀ ਚ ਭਗਤ ਸਿੰਘ ਨੂੰ ਫਾਂਸੀ ਹੁੰਦੀ ਹੈ, ਸੰਤਾਲੀ ਚ ਮੂਵਮੈਂਟ ਹੁੰਦੀ ਹੈ। ਸੋ ਇਹ ਕਹਿਣਾ ਵੀ ਉਹਨਾਂ ਦੇ ਐਫਰਟ ਫੇਲ ਸੀ ਸਾਰੇ, ਇਦਾਂ ਨਹੀਂ ਹੁੰਦਾ। ਆਪਾਂ ਅਠਾਰਾਂ ਸੌ ਉਣੰਜਾ ਤੋਂ ਬਾਅਦ ਸਾਡੇ ਵੱਖ-ਵੱਖ ਸੰਘਰਸ਼ ਸ਼ੁਰੂ ਹੋਏ ਆ ਰਾਜ ਦੀ ਪ੍ਰਾਪਤੀ ਵਾਸਤੇ, ਔਰ ਰਾਜ ਦੀ ਪ੍ਰਾਪਤੀ ਦੇ ਜਿਹੜੇ ਸੰਘਰਸ਼ ਆ ਉਹਨਾਂ ਦੇ ਵਿੱਚੋਂ ਕੋਈ ਵੀ ਇਹ ਨਹੀਂ ਹੁੰਦਾ ਵੀ ਇੱਕ ਮੌਕੇ ਦੇ ਉੱਤੇ ਇਕੱਠਾ ਸੰਘਰਸ਼ ਚੱਲ ਰਿਹਾ ਸੀ, ਉਹ ਤੋਂ ਬਾਅਦ ਬੰਦੇ ਨੂੰ ਕਿਹਾ ਜਾਵੇ ਵੀ ਹੁਣ ਤੂੰ ਉਦੋਂ ਨਹੀਂ ਹੋਇਆ ਤੇ ਹੁਣ ਕਿਉਂ ਹੋਊਗਾ। ਇਹ ਤੇ ਮੈਨੂੰ ਲੱਗਦਾ ਵੀ ਪਿੰਜਰੇ 'ਚ ਪਈ ਕਿਸੇ ਕੌਮ ਨੂੰ ਇਹ ਕਹਿਣਾ ਵੀ ਪਹਿਲਾਂ ਤੁਸੀਂ ਦਸ ਬੰਦੇ ਪਿੰਜਰਾ ਤੋੜਨ ਸੀ ਉਦੋਂ ਤੁਹਾਡੇ ਟੁੱਟਾ ਨਹੀਂ, ਹੁਣ ਕੱਲਾ ਕਿਤੋਂ ਲੱਗਾ ਆ। ਮੈਨੂੰ ਐ ਲੱਗਦਾ ਵੀ ਬੰਦਿਆਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵੀ ਅਸੀਂ ਸਲੇਵਰੀ ਨੂੰ ਆਇਡੈਂਟੀਫਾਈ ਕੀਤਾ, ਅਸੀਂ ਸਲੇਵਰੀ ਦੇ ਖਿਲਾਫ ਕੰਮ ਕਰ ਰਹੇ ਹਾਂ, ਅਸੀਂ ਬੜੇ ਪੀਸਫੁਲ ਤਰੀਕੇ ਦੇ ਨਾਲ ਸਾਰਾ ਕੁਝ ਜਿਹੜਾ ਵਾ ਕੌਮ ਨੂੰ ਸਮਝਾ ਰਹੇ ਹਾਂ ਵੀ ਤੁਸੀਂ ਭਾਈ ਆ ਪਛਾਣੋ ਗੁਲਾਮੀ ਕੀ ਹੈ।
ਮੈਂ ਤੁਹਾਡੇ ਸਲੇਵਰੀ ਔਰ ਪੰਜਾਬੀਆਂ ਨੂੰ ਉਹਦੇ ਨਾਲ ਨਹੀਂ ਜੋੜਦਾ। ਖਾਲਸਾ ਰਾਜ ਕਰਦਾ, ਰਾਜ ਕਰਦਾ ਰਿਹਾ ਔਰ ਖਾਲਸਾ ਅੱਜ ਵੀ ਚੜ੍ਹਦੀ ਕਲਾ ਹੈ। ਤੁਹਾਡੇ ਮਨ 'ਚ ਕਦੋਂ ਆਇਆ ਕਿ ਜਾ ਕੇ ਪੰਜਾਬ 'ਚ ਇਸ ਮੂਵਮੈਂਟ 'ਚ ਕੰਮ ਕਰੀਏ ਆਪਾਂ?
ਬਾਰਾਂ ਜਦੋਂ ਅਸੀਂ ਇੱਥੇ ਗਏ, ਅਸੀਂ ਇੱਥੇ ਧਰਤੀ ਤੇ ਅਠਾਰਾਂ ਸਾਲ ਕੱਟੇ ਨੇ, ਸਾਨੂੰ ਉਦੋਂ ਵੀ ਇਹਨਾਂ ਚੀਜ਼ਾਂ ਦੀ ਪਤਾ ਸੀ। ਬੇਸ਼ੱਕ ਅਸੀਂ ਉਦੋਂ ਕਿਸੇ ਸੋਲਿਊਸ਼ਨ ਵੱਲ ਨਹੀਂ ਸੀ ਵੱਧ ਸਕਦੇ। ਇੱਕ ਉਮਰ ਹੁੰਦੀ ਹੈ ਬੰਦੇ ਦੀ, ਬੰਦੇ ਦਾ ਉਮਰ ਦਾ ਤਕਾਜ਼ਾ ਹੁੰਦਾ ਹੈ। ਫਰੀਡਮ ਫਾਈਟਰ ਸੀ, ਉਹਨਾਂ ਨੂੰ ਬਾਹਰ ਜਾ ਕੇ ਅਹਿਸਾਸ ਹੋਇਆ, ਚਾਹੇ ਕਰਤਾਰ ਸਿੰਘ ਸਰਾਭਾ ਸੀ ਜਾਂ ਹੋਰ ਵੀ ਸੀ, ਵੀ ਸਾਡੀ ਧਰਤੀ ਦੇ ਉੱਤੇ ਸਾਨੂੰ ਕੁਛ ਨਾ ਕੁਛ ਸੰਘਰਸ਼।